ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਪੈਂਤੀ ਬੋਰੀਆਂ ਚਾਵਲ ਅਤੇ ਬਾਰਦਾਨਾ ਚੋਰੀ ਕਰਨ ਦੇ ਆਰੋਪ ਹੇਠ ਥਾਣਾ ਸਿਟੀ ਪੁਲਿਸ ਨੇ ਇੱਕ ਔਰਤ ਸਮੇਤ ਚਾਰ ਲੋਕਾਂ ਨੂੰ ਕੀਤਾ ਕਾਬੂ। ਜਾਣਕਾਰੀ ਮੁਤਾਬਕ ਬੀਤੇ ਦਿਨੀ ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕੁਝ ਵਪਾਰੀਆਂ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ। ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਦੇ ਐਸ ਐਚ ਓ ਨਵਦੀਪ ਸਿੰਘ ਭੱਟੀ ਦੇ ਵੱਲੋਂ ਇੱਕ ਔਰਤ ਸਮੇਤ ਚਾਰ ਲੋਕਾਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਐਸ ਐਚ ਓ ਥਾਣਾ ਸਿਟੀ ਨਵਦੀਪ ਸਿੰਘ ਭੱਟੀ ਨੇ ਕਿਹਾ ਕਿ ਜਲਦ ਹੀ ਇਹਨਾਂ ਵੱਲੋਂ ਚੋਰੀ ਕੀਤਾ ਹੋਇਆ ਚਾਵਲ ਵੀ ਬਰਾਮਦ ਕਰ ਲਿਆ ਜਾਏਗਾ।
ਕੀ ਸੀ ਸਰ?
ਕੁਝ ਦਿਨ ਪਹਿਲਾਂ ਦਾਣਾ ਮੰਡੀ ਦੇ ਵਿੱਚ ਕੁਝ ਵਪਾਰੀਆਂ ਨੇ ਸ਼ਿਕਾਇਤ ਕੀਤੀ ਸੀ ਵੀ ਉਹਨਾਂ ਦੀਆਂ ਕੁਝ ਬਾਰਦਾਨਾ ਬੋਰੀਆਂ ਤੇ ਚੌਲ ਵਗੈਰਾ ਚੋਰੀ ਹੋਏ ਨੇ। ਉਸ ਸੰਬੰਧੀ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਲੈ ਕੇ ਆਂਦਾ, ਪੁੱਛਗਿੱਛ ਜਾਰੀ ਹੈ, ਜੋ ਵੀ ਆਊਟਕਮ ਹੋਊਗੀ ਤੁਹਾਨੂੰ ਦੱਸੀ ਜਾਊਗੀ।
ਇਹ ਕਿੱਥੋਂ ਸਰ ਕਾਬੂ ਕੀਤੇ ਗਏ ਆ?
ਇਹ ਵੱਖ-ਵੱਖ ਥਾਵਾਂ ਤੋਂ ਲਿਆਂਦੇ ਆ ਜੀ ਸ਼ੱਕ ਦੇ ਆਧਾਰ ਤੇ, ਕੁਝ ਪਿੰਡਾਂ ਚੋਂ ਲਿਆਂਦੇ ਆ, ਕੁਝ ਏਰੀਏ ਚੋਂ ਫੜੇ ਨੇ, ਵੱਖ-ਵੱਖ ਥਾਵਾਂ ਤੋਂ।
ਕੋਈ ਪਹਿਲਾਂ ਵੀ ਇਹਨਾਂ ਤੇ ਹੈਗੇ ਮਾਮਲੇ ਵਗੈਰਾ?
ਜਾਂਚ ਜਾਰੀ ਹੈ ਜੀ।